ਅਕਤੂਬਰ ਮਹੀਨੇ ਦੇ ਉੱਤੇ ਸਿਆਸਤ ਭਾਰੀ ਹੈ, ਇਹ ਨਜ਼ਰ ਆ ਰਿਹਾ ਹੈ, ਤਾਂ ਪ੍ਰਤੀਤ ਹੋ ਰਿਹਾ ਕਿਉਂਕਿ ਹਰਿਆਣੇ ਦੀਆਂ ਇਲੈਕਸ਼ਨਜ਼ ਅਜੇ ਹੁਣ ਨਿਬੜ ਕੇ ਹਟੀਆਂ, ਯਾਨੀ ਕਿ ਸਮੀਕਰਨ ਜਿਹੜੇ ਹਰਿਆਣੇ ਵੱਲ ਚੱਲਦੇ ਸੀ ਉਹ ਹੁਣ ਅਜੇ ਰੁਕੇ ਨੇ। ਦੂਜੇ ਪਾਸੇ 15 ਨੂੰ ਪੰਚਾਇਤੀ ਚੋਣਾਂ ਦਾ ਮਾਹੌਲ ਹੋਵੇਗਾ ਔਰ ਉਸ ਤੋਂ ਬਾਅਦ 28 ਤਰੀਕ ਇੱਕ ਰੱਖ ਲਈ ਗਈ ਹੈ। 28 ਤਰੀਕ SGPC ਦੇ ਵੱਲੋਂ ਮਖਸੂਸ ਕੀਤੀ ਗਈ ਹੈ। ਸਾਲਾਨਾ ਇਜਲਾਸ ਉਦੋਂ ਸੱਦਿਆ ਜਾਵੇਗਾ। ਉਸ ਇਜਲਾਸ ਦੇ ਵਿੱਚ ਪ੍ਰਧਾਨਗੀ ਦੀ ਚੋਣ ਜਿਹੜੀ ਹੋਵੇਗੀ, ਪ੍ਰਧਾਨਗੀ ਕਿੱਧਰ ਵੱਲ ਨੂੰ ਜਾਵੇਗੀ, ਇਹ ਸਵਾਲ ਖੜੇ ਹੋ ਗਏ ਹੈ। ਅਕਾਲੀ ਦਲ ਵਾਸਤੇ ਪਹਿਲੀ ਵਾਰ ਹੋਵੇਗਾ ਜਦੋਂ ਪ੍ਰਧਾਨਗੀ ਦੀ ਚੋਣ ਹੋਣੀ ਹੋਵੇ ਤੇ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਤਨਖਾਹੀਆ ਕਰਾਰ ਦਿੱਤੇ ਜਾ ਚੁੱਕੇ। ਹੁਣ ਅਕਾਲੀ ਦਲ ਇਸ ਵੇਲੇ ਕਾਰਜਕਾਰੀ ਪ੍ਰਧਾਨ ਦੇ ਸਿਰ ਤੇ ਚੱਲ ਰਿਹਾ ਹੈ ਔਰ ਦੂਜੇ ਪਾਸੇ ਪ੍ਰਧਾਨ ਨੂੰ ਤਨਖਾਹੀਆ ਕਰਾਰ ਦਿੱਤਾ ਹੋਇਆ ਹੈ। ਇਹੋ ਜਿਹੀ ਸਥਿਤੀ ਦੇ ਵਿੱਚ SGPC ਪ੍ਰਧਾਨ ਦੀਆਂ ਇਲੈਕਸ਼ਨਸ ਆ ਗਈਆਂ। ਇੱਥੇ ਆ ਕੇ ਕਿਤੇ ਨਾ ਕਿਤੇ ਸਵਾਲ ਖੜ ਰਿਹਾ ਕਿ ਹੁਣ ਪ੍ਰਧਾਨਗੀ ਦੀ ਕੁਰਸੀ ਕਿੰਨੀ ਕੁ ਫਰਜਾਈਲ ਹੋ ਸਕਦੀ ਹੈ। ਹਾਲਾਂਕਿ ਇੱਕ ਤੱਥ ਜਿਹੜਾ ਉਹ ਸਾਫ਼ ਕਿਹਾ ਜਾਂਦਾ, ਸੀਨੀਅਰ ਪੱਤਰਕਾਰ ਅਮੂਮਨ ਇਹ ਗੱਲਾਂ ਵਰਤਦੇ ਨੇ, ਇਹ ਗੱਲਾਂ ਬੋਲਦੇ ਨੇ, ਸਟੇਟਮੈਂਟਸ ਯੂਜ਼ ਕੀਤੀਆਂ ਜਾਂਦੀਆਂ ਨੇ ਕਿ SGPC ਦੀ ਪ੍ਰਧਾਨਗੀ ਜਿਹੜੇ ਖੇਮੇ ਵੱਲ ਦੀ ਹੋਵੇ, SGPC ਵੀ ਉਧਰਲੇ ਵੱਲ ਦੀ ਹੁੰਦੀ ਹੈ। ਖੈਰ, ਇਹ ਇਹੋ ਜਿਹੀ ਸਟੇਟਮੈਂਟ ਆਪਣੇ ਆਪ ਵਿੱਚ SGPC ਦੀ ਬੁਨਿਆਦ ਦੇ ਉੱਤੇ ਸਵਾਲ ਖੜਾ ਕਰਦੀ ਹੈ, SGPC ਦੀ ਵਰਕਿੰਗ ਦੇ ਉੱਤੇ ਸਵਾਲ ਖੜਾ ਕਰਦੀ ਹੈ। ਪਰ ਮੌਜੂਦਾ ਸਥਿਤੀ ਦੇ ਵਿੱਚ ਪੰਥਕ ਸਿਆਸਤ ਇਸ ਹੱਦ ਤੱਕ ਆ ਚੁੱਕੀ ਹੈ ਕਿ ਇਹ ਸਟੇਟਮੈਂਟਸ ਇਦਾਂ ਦੀਆਂ ਦਿੱਤੀਆਂ ਜਾ ਰਹੀਆਂ। ਖੈਰ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਪ੍ਰਧਾਨਗੀ ਦੀ ਇਲੈਕਸ਼ਨ ਔਰ ਉਸ ਦੇ ਵਿੱਚ ਹੁਣ ਚਰਚਾ ਚੱਲ ਗਈ ਹੈ ਕਿ ਕੀ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਹੀ ਐਤਕੀ ਵੀ ਪ੍ਰਧਾਨ ਰਹਿਣਗੇ ਜਾਂ ਫਿਰ ਉਹਨਾਂ ਦੀ ਥਾਂ ਦੇ ਉੱਤੇ ਕੋਈ ਹੋਰ ਪ੍ਰਧਾਨ, ਨਵਾਂ ਪ੍ਰਧਾਨ ਨਿਯੁਕਤ ਕੀਤਾ ਜਾਵੇਗਾ। ਹੁਣ ਸਵਾਲ ਤਾਂ ਇਹ ਹੈ ਕਿ ਪ੍ਰਧਾਨਗੀ ਦੀ ਕੁਰਸੀ ਕਿੱਧਰ ਵੱਲ ਨੂੰ ਜਾਵੇਗੀ। ਹੁਣ ਇੱਕ ਪਾਸੇ ਤਾਂ SGPC ਦੀ ਮੌਜੂਦਾ ਲੀਡਰਸ਼ਿਪ ਆ, ਦੂਜੇ ਪਾਸੇ ਬਾਗੀ ਧੜਾ, ਸੁਧਾਰ ਲਹਿਰ ਹੈ ਜਿਹੜੀ ਅੱਡੀ ਚੋਟੀ ਦਾ ਜ਼ੋਰ ਲਾ ਸਕਦੀ ਹੈ SGPC ਚੋਣਾਂ ਨੂੰ ਲੈ ਕੇ। ਖੈਰ, ਇਤਿਹਾਸ ਵਿੱਚ ਵੀ ਜ਼ਿਕਰ ਕਰ ਲਈਏ ਤਾਂ ਇੱਕ ਦੌਰ ਹੁੰਦਾ ਸੀ SGPC ਦੇ ਮੈਂਬਰ ਜਿਹੜੇ ਸੀ, SGPC ਦੇ ਪ੍ਰਧਾਨ ਜਿਹੜੇ ਸੀ, ਉਹਨਾਂ ਦੀ ਗਰਜ ਜਿਹੜੀ ਹੈ ਉਹ ਪੂਰੇ ਹਿੰਦੁਸਤਾਨ ਨੂੰ ਹਿਲਾਉਣ ਲਈ ਕਾਫੀ ਹੁੰਦੀ ਸੀ। ਪਰ ਹੁਣ ਸਵਾਲ ਖੜੇ ਹੋ ਰਹੇ SGPC ਦੀ ਪ੍ਰਧਾਨਗੀ ਦੇ ਉੱਤੇ। ਹੁਣ ਆਉਂਦਿਆਂ ਆਉਂਦਿਆਂ ਇਹੋ ਜਿਹੇ ਸਵਾਲ ਖੜੇ ਹੋ ਰਹੇ ਆ ਕਿ ਜੇ ਪ੍ਰਧਾਨ ਮੰਤਰੀ ਜਾਂ ਗ੍ਰਹਿ ਮੰਤਰੀ ਨੂੰ ਮਿਲਣਾ ਹੋਵੇ SGPC ਪ੍ਰਧਾਨ ਨੇ ਤਾਂ ਦਫ਼ਤਰਾਂ ਦੇ ਬਾਹਰ ਖੜਨਾ ਪੈਂਦਾ, ਦਫ਼ਤਰਾਂ ਦੇ ਬਾਹਰ ਰੁਕਣਾ ਪੈਂਦਾ, ਇੰਤਜ਼ਾਰ ਕਰਨਾ ਪੈਂਦਾ। ਇੱਕ ਸਮਾਂ ਸੀ ਕਹਿੰਦੇ ਕਿ ਜਦੋਂ ਪ੍ਰਧਾਨ ਦੀ ਐਡੀ ਟੌਰ ਹੁੰਦੀ ਸੀ, ਐਡਾ ਰੁਤਬਾ ਹੁੰਦਾ ਸੀ ਕਿ ਇੱਕ ਗਰਜ ਦੇ ਉੱਤੇ ਪੂਰਾ ਹਿੰਦੁਸਤਾਨ ਕੰਬ ਜਾਂਦਾ ਹੁੰਦਾ ਸੀ। ਖੈਰ, ਜੋ ਸਥਿਤੀ ਹੁਣ ਬਣ ਗਈ ਹੈ ਉਹਦੇ ਆਧਾਰ ਦੇ ਉੱਤੇ ਤਾਂ ਐਂ ਪ੍ਰਤੀਤ ਹੁੰਦਾ ਹੈ ਕਿ SGPC ਬਾਰੇ ਮੁੜ ਤੋਂ ਸੋਚਣ ਦੀ ਲੋੜ ਹੈ। ਪਰ ਫਿਲਹਾਲ ਪ੍ਰਧਾਨਗੀ ਦਾ ਇਜਲਾਸ ਹੈ, ਪ੍ਰਧਾਨਗੀ ਦੀ ਚੋਣ ਹੈ, ਇਸੇ ਚਰਚਾ ਦੇ ਵਿੱਚ ਚਰਚਾ ਛਿੜੀ ਹੋਈ ਹੈ ਬੀਬੀ ਜਗੀਰ ਕੌਰ ਦੀ ਵੀ। ਹੁਣ ਉਸ ਮਾਮਲੇ ਨੂੰ ਲੈ ਕੇ ਇੱਕ ਗੱਲ ਕਹੀ ਜਾ ਰਹੀ ਹੈ ਕਿ SGPC ਦੇ ਪ੍ਰਧਾਨ ਦੀ ਚੋਣ ਜਿਹੜੀ 28 ਤਰੀਕ ਨੂੰ ਆ ਗਈ ਹੈ, ਕੀ ਇਹ ਸਭ ਕੁਝ ਪਹਿਲਾਂ ਵਿਚਾਰਿਆ ਜਾ ਰਿਹਾ ਸੀ ਤਾਂ ਹੀ ਕਰਕੇ ਬੀਬੀ ਜਗੀਰ ਕੌਰ ਨੂੰ ਨੋਟਿਸ ਭੇਜਿਆ ਗਿਆ? ਇਹ ਵੀ ਆਪਣੇ ਆਪ 'ਚ ਇੱਕ ਵੱਡਾ ਸਵਾਲ ਬਣਿਆ ਹੋਇਆ ਹੈ ਕਿ ਬੀਬੀ ਜਗੀਰ ਕੌਰ ਨੂੰ ਪ੍ਰਧਾਨ ਦੀ ਚੋਣ ਤੋਂ ਪਹਿਲਾਂ ਹੀ ਲਾਂਭੇ ਕਰਨ ਦੀ ਕੋਸ਼ਿਸ਼ ਕੀਤੀ ਗਈ ਸੀ। ਸਵਾਲ ਵਾਜਬ ਹੈ ਖੜਾ ਹੋਣਾ, ਕਿਉਂਕਿ ਹਾਲ ਹੀ ਦੇ ਵਿੱਚ ਉਹਨਾਂ ਸਟੇਟਮੈਂਟਸ ਨੂੰ ਲੈ ਕੇ ਨੋਟਿਸ ਜਾਰੀ ਕੀਤਾ ਗਿਆ ਜਿਹੜੀਆਂ ਸਟੇਟਮੈਂਟਸ ਦੇ ਉੱਤੇ ਬੀਤੇ ਕਿੰਨੇ ਸਾਲਾਂ ਤੋਂ ਭੋਰਾ ਵੀ ਐਕਸ਼ਨ SGPC ਜਾਂ ਸ਼੍ਰੀ ਅਕਾਲ ਤਖਤ ਸਾਹਿਬ ਨੇ ਨਹੀਂ ਲਿਆ, ਔਰ ਅਚਾਨਕ ਹੁਣ ਆ ਕੇ ਉਹ ਐਕਸ਼ਨ ਲੈ ਲਿਆ। ਉਦੋਂ ਸਮੀਕਰਨ ਰਲਦੇ ਪਏ ਸੀ ਸੁਖਬੀਰ ਸਿੰਘ ਬਾਦਲ ਦੇ ਨਾਲ ਤੇ ਹੁਣ ਅਚਾਨਕ ਰਲਣ ਲੱਗ ਗਏ SGPC ਦੇ ਪ੍ਰਧਾਨ ਦੀ ਚੋਣ ਦੇ ਨਾਲ, ਕਿਉਂਕਿ ਬੀਬੀ ਜਗੀਰ ਕੌਰ ਨੇ ਪਿਛਲੇ ਸਾਲ ਜਦੋਂ ਪ੍ਰਧਾਨ ਦੀ ਚੋਣ ਹੋਣੀ ਸੀ ਉਸ ਵੇਲੇ ਉਹਨਾਂ ਨੇ ਆਪਣਾ ਦਾਅਵਾ ਠੋਕਿਆ ਸੀ, ਪਰ ਤਾਂ ਵੀ ਉਸ ਵੇਲੇ ਬੀਬੀ ਜਗੀਰ ਕੌਰ ਜਿਹੜੇ ਹੈ ਉਹ ਪ੍ਰਧਾਨ ਨਹੀਂ ਬਣ ਸਕੇ। ਤਾਂ ਵੀ ਇਸ ਦੇ ਬਾਵਜੂਦ ਬੀਬੀ ਜਗੀਰ ਕੌਰ ਦੇ ਕੋਲ ਜਿਹੜੀਆਂ ਵੋਟਾਂ ਸੀ ਉਹ ਵੱਧ ਆਈਆਂ ਸੀਗੀਆਂ ਕੰਪੈਰੀਟਿਵਲੀ। ਜੇ ਹਾਰੇ ਵੀ ਹੈ ਤਾਂ ਵੱਧ ਵੋਟਾਂ ਦੇ ਨਾਲ ਹਾਰੇ ਹੈ, ਪਰ ਦੂਜੇ ਪਾਸੇ ਜ਼ਰੂਰ ਧਾਮੀ ਜਿਹੜੇ ਉਹਨਾਂ ਨੂੰ ਜ਼ਿਆਦਾ ਪੈ ਗਈਆਂ ਬੀਬੀ ਤੋਂ, ਪਰ ਜਿਹੜੀਆਂ ਵੋਟਾਂ ਬੀਬੀ ਨੂੰ ਵੀ ਪਈਆਂ ਉਹ ਆਪਣੇ ਆਪ ਦੇ ਵਿੱਚ ਮਿਸਾਲ ਕਾਇਮ ਹੁੰਦੀ ਹੈ ਕਿ ਬੀਬੀ ਜਗੀਰ ਕੌਰ ਦੀ ਪ੍ਰਧਾਨਗੀ ਕਿੰਨੀ ਜ਼ਿਆਦਾ ਪਸੰਦ ਜਿਹੜੀ ਆ ਉਹ ਕੀਤੀ ਜਾਂਦੀ ਹੈ। ਹੁਣ ਵੀ ਹੋ ਸਕਦਾ ਹੈ ਕਿ ਬੀਬੀ ਜਗੀਰ ਕੌਰ ਦੀ ਪ੍ਰਧਾਨਗੀ ਨੂੰ ਲੈ ਕੇ ਡਰ ਪਿਆ ਹੋਵੇ, ਖੌਫ ਹੋਵੇ। ਸੀਨੀਅਰ ਪੱਤਰਕਾਰ ਤੇ ਇਸ ਗੱਲ ਦਾ ਵੀ ਦਾਅਵਾ ਕਰਦੇ ਆ ਕਿ ਅਕਾਲੀ ਦਲ ਦੇ ਸੀਨੀਅਰ ਲੀਡਰ ਬਿਕਰਮ ਸਿੰਘ ਮਜੀਠੀਆ ਪਿਛਲੀ ਵਾਰ ਖਾਸੇ ਐਕਟਿਵ ਸੀਗੇ ਪ੍ਰਧਾਨਗੀ ਦੇ ਵੇਲੇ, ਪ੍ਰਧਾਨਗੀ ਇਲੈਕਸ਼ਨਸ ਦੇ ਵੇਲੇ। ਖੈਰ, ਇਹਨਾਂ ਮਸਲਿਆਂ ਨੂੰ ਆਧਾਰ ਬਣਾ ਕੇ ਜੇ ਦੇਖਿਆ ਜਾਵੇ ਤਾਂ 28 ਤਰੀਕ ਜਿਹੜੀ ਹੈ ਉਹ ਹੰਗਾਮੀਆਂ ਹੋ ਸਕਦੀ ਹੈ। ਬੀਬੀ ਜਗੀਰ ਕੌਰ ਦਾ ਇਹ ਸਾਰਾ ਮਾਮਲਾ ਜਿਹੜਾ ਇਹਦੇ ਵਿੱਚ ਵਿਚਾਰਿਆ ਜਾ ਰਿਹਾ ਹੈ, ਆਪਣੇ ਆਪ ਦੇ ਵਿੱਚ ਇੱਕ ਵੱਡਾ ਇਲਜ਼ਾਮ ਬਣ ਸਕਦਾ ਜੇ ਇਹ ਸੱਚ ਹੈ। ਔਰ ਦੂਜੇ ਪਾਸੇ ਸਵਾਲ ਇਹ ਬਣਿਆ ਹੋਇਆ ਹੈ ਕਿ ਕੀ ਪ੍ਰਧਾਨ ਦੀ ਕੁਰਸੀ ਐਤਕੀ ਹਰਜਿੰਦਰ ਸਿੰਘ ਧਾਮੀ ਹੋਣਾਂ ਕੋਲ ਰਹੂਗੀ ਜਾਂ ਫਿਰ ਕਿਤੇ ਹੋਰ ਜਾਂਦੀ ਹੈ। ਜੋ ਵੀ ਹੋਏਗਾ ਦੱਸਦੇ ਰਵਾਂਗੇ, ਬਣੇ ਰਹੋ one india punjabi ਤੇ।